Punjab ਦੇ ਵਿੱਚ ਸਕੂਲ ਆਫ ਐਮੀਨੈਂਸ ਦੀਆਂ ਧੱਜੀਆਂ ਉੱਡਦੀਆਂ ਦਿਖਾਈ ਦੇ ਰਹੀਆਂ ਨੇ। ਦੱਸ ਦਈਏ ਕਿ ਜਿੱਥੇ ਮਾਨ ਸਾਹਿਬ ਕਹਿੰਦੇ ਨੇ ਕਿ ਬੱਚਿਆਂ ਨੂੰ ਪਿਆਰ ਦੇ ਨਾਲ ਪੜ੍ਹਾਓ, ਤਾਂ ਉੱਥੇ ਨਵਾਂ ਸ਼ਹਿਰ ਤੋਂ ਇੱਕ ਵੀਡੀਓ ਸਾਹਮਣੇ ਆਈ ਆ, ਜਿਸ ਦੇ ਵਿੱਚ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਸਕੂਲ ਦੇ ਬਾਹਰ ਇੱਕ ਧਰਨਾ ਲਗਾਇਆ। ਉਹ ਧਰਨਾ ਕਿਉਂ ਲਗਾਇਆ ਗਿਆ, ਕਿਸ ਮਸਲੇ ਦੇ ਵਿੱਚ ਲਗਾਇਆ ਗਿਆ, ਉਸ ਸਾਰੇ ਮਸਲੇ ਦੀ ਜਿਹੜੀ ਜਾਣਕਾਰੀ ਆ ਉਹ ਨਵਾਂ ਸ਼ਹਿਰ ਤੋਂ BJP ਆਗੂ ਰਾਜਵੀਰ ਗਰੇਵਾਲ ਤੋਂ ਲਵਾਂਗੇ। ਗਰੇਵਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ, ਠੀਕ ਠਾਕ ਹੋ?
ਠੀਕ ਠਾਕ। ਗਰੇਵਾਲ ਸਾਹਿਬ, ਇਹ ਕੀ ਮਸਲਾ ਹੋਇਆ? ਬੱਚਿਆਂ ਦੇ ਮਾਪਿਆਂ ਦੇ ਵੱਲੋਂ ਜਿਹੜਾ ਸਕੂਲ ਆਫ ਐਮੀਨੈਂਸ ਨਵਾਂ ਸ਼ਹਿਰ ਇਸ ਦੇ ਬਾਹਰ ਧਰਨਾ ਲਗਾਉਣ ਦੀ ਕਿਹੜੀ ਇਹੋ ਜਿਹੀ ਕਾਰਨ ਪੈਦਾ ਹੋ ਗਏ ਕਿ ਮਾਪਿਆਂ ਨੂੰ ਧਰਨਾ ਲਾਉਣਾ ਪੈ ਗਿਆ?
ਇਹ ਦੇਖੋ ਜੀ, ਇਹ ਕੱਲ ਦੀ ਇੱਕ ਘਟਨਾ ਹੈ। ਕੱਲ ਕੋਈ ਟੀਚਰ ਹੈ ਇਹਨਾਂ ਦੇ, ਰਵੀ ਕੁਮਾਰ ਦੇ ਨਾਮ ਤੋਂ ਟੀਚਰ ਨੇ ਇਨੀ ਕੱਲ ਕੋਈ ਵੀਹ ਪੱਚੀ ਬੱਚਿਆਂ ਨੂੰ ਮਤਲਬ ਬਿਨਾਂ ਕਿਸੇ ਗੱਲ ਤੋਂ ਕੁੱਟਿਆ ਬਹੁਤ ਜ਼ਿਆਦਾ, ਜਿਹਦੇ ਵਿੱਚ ਕਾਫੀ ਬੱਚਿਆਂ ਦੇ ਮਤਲਬ ਫੇਸ ਤੇ ਵੀ ਤੁਸੀਂ ਦੇਖ ਸਕਦੇ ਹੋ, ਵੀਡੀਓ 'ਚ ਹੈਗਾ ਸਾਰਾ ਕੁਝ ਤੇ ਉਹਨਾਂ ਦੇ ਫੇਸ ਤੇ ਵੀ ਸੱਟਾਂ ਨੇ, ਕਈ ਬੱਚਿਆਂ ਨੂੰ ਤਾਂ ਕੰਨਾਂ ਤੋਂ ਸੁਣਾਈ ਵੀ ਨਹੀਂ ਦੇ ਰਿਹਾ ਤੇ ਜਿਸ ਦੇ ਰਿਗਾਰਡਿੰਗ ਬੱਚਿਆਂ ਦੇ ਮਾਪੇ ਕੱਲ ਵੀ ਪ੍ਰਿੰਸੀਪਲ ਨੂੰ ਮਿਲਣ ਗਏ ਸੀ, ਪਰ ਪ੍ਰਿੰਸੀਪਲ ਨੇ ਕਿਹਾ ਕਿ ਹੁਣ ਉਹ ਟੀਚਰ ਚਲਾ ਗਿਆ, ਤੁਸੀਂ ਕੱਲ ਮੇਰੇ ਨਾਲ ਗੱਲ ਕਰਿਓ ਜਦੋਂ ਅੱਜ ਉਹ ਸਵੇਰੇ ਜਾਂਦੇ ਨੇ ਤੇ ਪ੍ਰਿੰਸੀਪਲ ਦਾ ਬਿਹੇਵੀਅਰ ਇਹੋ ਜਿਹਾ ਸੀਗਾ, ਉਹ ਕਹਿੰਦਾ ਤੁਸੀਂ ਜੋ ਕਰਨਾ ਕਰ ਲਓ, ਸਾਡਾ ਤੁਸੀਂ ਕੁਛ ਨਹੀਂ ਕਰ ਸਕਦੇ ਤੇ ਉਹ ਟੀਚਰ ਨੂੰ ਜਿਹੜਾ ਮਤਲਬ ਇੱਕ ਬਹਾਨਾ ਲਾ ਕੇ ਭੇਜ ਦਿੰਦੇ ਜੀ ਕਿ ਉਹਦੀ ਵਾਈਫ ਦੀ ਡਿਲੀਵਰੀ ਹੈ ਤੇ ਸਭ ਤੋਂ ਵੱਡੀ ਸ਼ਰਮ ਦੀ ਗੱਲ ਇਹ ਹੈ ਖਹਿਰਾ ਸਾਹਿਬ ਕਿ ਮੌਕੇ ਤੇ ਇੱਕ ਆਮ ਆਦਮੀ ਪਾਰਟੀ ਦੇ ਜਿਹਨੇ ਇਲੈਕਸ਼ਨ ਲੜਿਆ ਹੋਵੇ
ਜੀ। ਜੀ, ਜੀ। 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 ਜੀ,
ਬੱਲੂ ਪਾਠਕ ਜੀ, ਉਹ ਮੌਕੇ ਤੇ ਜਾ ਕੇ ਰਾਜੀਨਾਮਾ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਧਰਨਾ ਲੱਗ ਗਿਆ ਭਾਈ, ਤੇ ਉਹਨਾਂ ਨੂੰ ਸੋ ਸਕੂਲ ਵਾਲਿਆਂ ਦੇ ਪੱਖ ਵੱਲੋਂ ਖੜੇ ਹੋ ਜਾਂਦੇ
ਜੀ, ਜੀ।
ਉਹ ਕੋਈ ਬੱਚਿਆਂ ਦੇ ਮਾਪਿਆਂ ਦਾ ਪੱਖ ਨਹੀਂ ਲੈ ਰਹੇ ਕਿ ਬੱਚਿਆਂ ਨਾਲ ਕੁੱਟਮਾਰ ਕੀਤੀ ਹੈ ਜਾਂ ਇਹ ਤੇ ਕੋਈ ਐਕਸ਼ਨ ਕਰੀਏ, ਕੁਛ ਕਰੀਏ ਉਹ ਇੱਕ ਪੱਖ ਰੱਖਦੇ ਨੇ, ਉਹ ਬੱਚਿਆਂ ਦੇ ਮਾਪਿਆਂ ਨੂੰ ਉਲਟਾ ਕਹਿੰਦੇ ਨੇ ਕਿ ਅਸੀਂ ਇਹਦੇ ਖਿਲਾਫ ਵਿਭਾਗੀ ਕਾਰਵਾਈ ਕਰਾਂਗੇ।
ਜੀ।
ਵੀ ਭਾਈ ਸਾਹਿਬ, ਤੁਸੀਂ ਕੌਣ ਹੁੰਦੇ ਹੋ ਵਿਭਾਗੀ ਕਾਰਵਾਈ ਹਨਾ ਕਰਨ ਵਾਲੇ?
ਜੀ।
ਤੇ ਜੇ ਹੁਣ ਤੁਹਾਡਾ ਸਰਕਾਰੀ ਸਕੂਲ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਆਮ ਆਦਮੀ ਪਾਰਟੀ ਨੇ ਠੇਕਾ ਹੀ ਲੈ ਲਿਆ ਕਿ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਪਹਿਲਾਂ ਘਟਾਇਆ ਜਾਵੇ ਤੇ ਫਿਰ ਮਾਪਿਆਂ ਦੇ ਪ੍ਰੈਸ਼ਰ ਬਣਾ ਕੇ ਰਾਜੀਨਾਮਾ ਕਰਾਇਆ ਜਾਵੇ, ਹਨਾ ਤੇ ਇਹ ਬੜੀ ਮੰਦਭਾਗੀ ਤੇ ਦੁਖਦਾਈ ਘਟਨਾ ਹੈ ਖਹਿਰਾ ਸਾਹਿਬ, ਬਹੁਤ ਜ਼ਿਆਦਾ।
ਜੀ ਜੀ।
ਮਤਲਬ ਇੱਕ ਬੱਚਿਆਂ ਨਾਲ ਇਹੋ ਜਿਹੀ ਅਣਹੋਣੀ ਕਰਨੀ ਇੱਕ ਟੀਚਰ ਵੱਲੋਂ। ਟੀਚਰ ਨੂੰ ਇੱਕ ਗੁਰੂ ਦਾ ਰੂਪ ਦਿੱਤਾ ਜਾਂਦਾ ਹੈ ਪਹਿਲਾਂ ਮਾਂ ਪਿਓ ਤੇ ਫਿਰ ਸਾਡਾ ਟੀਚਰ ਜੇ ਹੁਣ ਆਪਣਾ ਗੁਰੂ ਹੀ ਸਾਡੇ ਨਾਲ ਏਦਾਂ ਕਰੂਗਾ, ਅਸੀਂ ਬੱਚਿਆਂ ਨੂੰ ਇੱਕ ਵਿਸ਼ਵਾਸ ਤੇ ਸਕੂਲ 'ਚ ਭੇਜਦੇ ਹਾਂ ਕਿ ਸਾਡੇ ਬੱਚੇ ਸਕੂਲ 'ਚ ਗਏ ਨੇ, ਸੇਫ ਨੇ, ਪਰ ਜੇ ਇੱਕ ਗੁਰੂ ਹੀ, ਇੱਕ ਅਧਿਆਪਕ ਇਹੋ ਜਿਹਾ ਕੁਝ ਕਰੂਗਾ ਤੇ ਫਿਰ ਤਾਂ ਬਹੁਤ ਮੰਦਭਾਗੀ ਘਟਨਾ।
ਜੀ, ਜੀ।
ਲੋਕਾਂ ਨੇ ਮਤਲਬ ਬਹੁਤ ਜ਼ਿਆਦਾ ਵਿਸ਼ਵਾਸ ਨੂੰ ਤੋੜਿਆ ਗਿਆ ਹੈ, ਠੀਕ ਹੈ। ਤੇ ਪੱਚੀ ਤੀਹ ਬੱਚੇ ਹਲੇ ਕਿ ਬਾਕੀ ਬੱਚੇ ਹਲੇ ਕਲਾਸਾਂ ਸੀਗੇ, ਜਿਹਦੇ 'ਚ ਪ੍ਰਿੰਸੀਪਲ ਨੇ ਵੀ ਥ੍ਰੈਟ ਕੀਤਾ ਘਰਦਿਆਂ ਨੂੰ ਕਿ ਅਗਰ ਤੁਸੀਂ ਕੁਝ ਕਰਨਾ ਚਾਹੁੰਦੇ ਤਾਂ ਮੈਂ ਤੁਹਾਡੇ ਬੱਚਿਆਂ ਦਾ ਨਾਂ ਕੱਟ ਦੂੰਗਾ
ਜੀ, ਜੀ। ਜੀ ਜੀ ਜੀ।
ਤੇ ਪ੍ਰੈਜ਼ੈਂਟਲੀ ਹੁਣ ਬੱਚਿਆਂ ਨੂੰ ਐਮ ਐਲ ਆਰ ਵਾਸਤੇ ਸਿਵਲ ਹਸਪੀਟਲ ਨਵਾਂ ਸ਼ਹਿਰ ਭੇਜਿਆ ਗਿਆ ਹੈ।
ਜੀ।
ਠੀਕ ਹੈ, ਬਾਕੀ ਇਹ ਵਿਭਾਗੀ ਕਾਰਵਾਈ ਨਾਲ ਨਹੀਂ ਸਰਨਾ, ਇਹ ਕਾਰਵਾਈ ਜਿਹੜੀ ਹੈ ਪੁਲਿਸ ਨੂੰ ਉਸੇ ਟਾਈਮ ਕਰਨੀ ਚਾਹੀਦੀ ਸੀ। ਬੱਚਿਆਂ ਦੇ ਹਾਲਾਤ ਦੇਖ ਕੇ ਐਫ ਆਈ ਆਰ ਲਾਂਚ ਕਰਕੇ ਉਹਦੇ ਖਿਲਾਫ ਇੱਕ ਵਿਭਾਗੀ ਕਾਰਵਾਈ ਕਰਕੇ, ਵਿਭਾਗੀ ਕਾਰਵਾਈ ਇੱਕ ਅਲੱਗ ਮੈਟਰ ਹੈ ਜੀ।
ਜੀ ਜੀ।
ਠੀਕ ਹੈ, ਪਰ ਇਹ ਮੈਨੂੰ ਇਹ ਬੜੀ ਸ਼ਰਮ ਦੀ ਗੱਲ ਹੈ ਵੀ ਇੱਕ ਹਲਕਾ ਇੰਚਾਰਜ ਦਾ ਇਸ ਮੈਟਰ 'ਚ ਆਉਣਾ ਤੇ ਪੁਲਿਸ ਬਾਅਦ ਬੱਚਿਆਂ ਦੇ ਪੇਰੈਂਟਸ ਕੋਲ ਬਾਅਦ 'ਚ ਪਹੁੰਚਦੇ ਤੇ ਡੀਐਸਪੀ ਸਾਹਿਬ ਪਹਿਲਾਂ ਅੰਦਰ ਖੜੇ ਹੁੰਦੇ ਨੇ।
ਜੀ ਜੀ।
ਇਹ ਸਾਰਾ ਰਲਿਆ ਮਿਲਿਆ ਢਾਂਚਾ ਹੈ ਜੀ। ਮਤਲਬ ਇੱਕ ਪ੍ਰਿੰਸੀਪਲ ਨੇ ਆਪਣੀ ਸੇਫ ਸਾਈਡ ਵਾਸਤੇ ਇੱਕ ਹਲਕਾ ਇੰਚਾਰਜ, ਇੱਕ ਡੀਐਸਪੀ ਨੂੰ ਪਹਿਲੀ ਬੁਲਾਇਆ।
ਜੀ।
ਜੇ ਆਪਾਂ ਗਲਤ ਸੀ ਤਾਂ ਹੀ ਬੁਲਾਇਆ ਨਾ, ਜੇ ਆਪਾਂ ਸਹੀ ਹੁੰਦੇ ਤਾਂ ਬੱਚਿਆਂ ਦੇ ਪੇਰੈਂਟਸ ਦੇ ਉੱਥੇ ਆਉਂਦੇ, ਆਪਾਂ ਸਾਹਮਣੇ ਆਉਂਦੇ।
ਜੀ। ਜੀ। ਗਰੇਵਾਲ ਸਾਹਿਬ, ਪੰਜਾਬ, ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਤਾਂ ਜਿਹੜੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਸਿੱਖਿਆ ਪ੍ਰਣਾਲੀ ਨੂੰ ਲੈ ਕੇ ਨਿੱਤ ਨਵੀਆਂ ਜਿਹੜੀਆਂ ਵੀਡੀਓ ਸਾਹਮਣੇ ਆਉਂਦੀਆਂ ਪੰਜਾਬ ਸਰਕਾਰ ਦੀਆਂ।
ਦੇਖੋ ਜੀ, ਸਿੱਖਿਆ ਕ੍ਰਾਂਤੀ ਤਾਂ ਇੱਕ ਭਾਜੀ ਆਪਣੇ ਉੱਥੇ ਤੱਕ ਰਹਿ ਗਈ ਜਿਹੜੇ ਇਹਨੇ ਉਦਘਾਟਨ ਕੀਤੇ ਹੈ।
ਜੀ।
ਸਿੱਖਿਆ ਕ੍ਰਾਂਤੀ ਸਿਰਫ ਇੱਕ ਇਹਨਾਂ ਦੇ ਬੋਰਡਾਂ ਤੱਕ ਸੀਮਿਤ ਰਹਿ ਗਈ ਹੈ ਕਿ ਅਸੀਂ ਮਤਲਬ ਦੋ ਬਾਥਰੂਮ ਬਣਾਤੇ, ਉਹਦਾ ਉਦਘਾਟਨ ਕਰਤਾ ਜੀ, ਉਹ ਸਿੱਖਿਆ ਕ੍ਰਾਂਤੀ ਹੈ ਇਹਨਾਂ ਦੀ।
ਜੀ।
ਬੱਚਿਆਂ ਨੂੰ ਪੜ੍ਹਾਉਣਾ, ਬੱਚੇ ਤੁਹਾਡੇ ਸਾਹਮਣੇ ਬੱਚਿਆਂ ਦੇ ਹਾਲ ਨੇ ਜੀ ਕੀ ਨੇ।
ਜੀ। ਜੀ।
ਬੱਚਿਆਂ ਨੂੰ ਸੇਫ ਲੈ ਕੇ ਚੱਲਣਾ ਇੱਕ ਪ੍ਰਿੰਸੀਪਲ ਦੀ ਜ਼ਿੰਮੇਵਾਰੀ ਹੈਗੀ ਹੈਗੀ ਹੈ ਤੇ ਬਾਕੀ ਟੀਚਰਸ ਦੀ ਜ਼ਿੰਮੇਵਾਰੀ ਵੀ ਹੈ।
ਜੀ।
ਬੱਚੇ ਨੂੰ ਅਗਰ ਪੇਰੈਂਟਸ ਛੱਡਦਾ ਸਕੂਲ ਵਿੱਚ ਤਾਂ ਇਹ ਸਮਝ ਕੇ ਛੱਡਦਾ ਕਿ ਸਾਤੋਂ ਬਾਅਦ ਪੇਰੈਂਟਸ ਹੁਣ ਟੀਚਰ ਹੈ ਇਹਨਾਂ ਦਾ, ਪਰ ਇੱਕ ਟੀਚਰ ਵੱਲੋਂ ਇਹੋ ਜਿਹੀ ਮੰਦਭਾਗੀ ਘਟਨਾ। ਤੇ ਮੇਰੀ ਦੂਜੀ ਗੱਲ ਇਹ ਹੈ ਭਾਈ ਸਾਹਿਬ, ਜੇ ਮੰਨ ਕੇ ਚਲੋ ਉੱਥੇ ਬੱਚੀਆਂ ਵੀ ਪੜ੍ਹਦੀਆਂ ਨੇ ਸਾਡੀਆਂ, ਇਹੋ ਜਿਹਾ ਕੋਈ ਟੀਚਰ ਉਹਨਾਂ ਨਾਲ ਕੋਈ ਮੰਦਭਾਗੀ ਘਟਨਾ ਕਰਦੇ ਤੇ ਫਿਰ ਕੀ ਜਵਾਬ ਦੇ ਸਕੂਲ ਪ੍ਰਿੰਸੀਪਲ ਸਾਹਿਬ ਕੀ ਜਵਾਬ ਦੇਣਗੇ?
ਜੀ।
ਇਹ ਬਹੁਤ ਜਿਹੜੀ ਘਿਨਾਉਣੀ ਘਟਨਾ ਹੋਈ ਹੈ ਜੀ, ਇਹਦੇ ਖਿਲਾਫ ਬਣਦੀ ਕਾਰਵਾਈ ਕਰਕੇ ਪੁਲਿਸ ਨੂੰ ਐਫ ਆਈ ਆਰ ਲਾਂਚ ਕਰਕੇ ਇਹਦੀ ਅਰੈਸਟ ਪਾਉਣੀ ਚਾਹੀਦੀ ਹੈ। ਇਹ ਇੱਕ ਲੋਲੀਪੋਪ ਨਹੀਂ ਦੇਣਾ ਚਾਹੀਦਾ ਕਿ ਸੋਮਵਾਰ ਤੁਸੀਂ ਆਓ ਤੇ ਵਿਭਾਗੀ ਕਾਰਵਾਈ ਕਰਾਂਗੇ, ਤਾਂ ਇੱਕ ਮਤਲਬ ਇਹਨੀ ਇੱਕ ਲੋਲੀਪੋਪ ਦੇ ਕੇ ਪੇਰੈਂਟਸ ਨੂੰ ਵਾਪਸ ਭੇਜ ਦਿੱਤਾ
ਜੀ।
ਇਹਦੇ ਖਿਲਾਫ
ਗਰੇਵਾਲ ਗਰੇਵਾਲ ਸਾਹਿਬ, ਹੁਣ ਜਿਹੜੀ BJP ਨਵਾਂ ਸ਼ਹਿਰ ਆ, ਉਹ ਬੱਚਿਆਂ ਦੇ ਹੱਕ ਦੇ ਵਿੱਚ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਬੱਚਿਆਂ ਦੇ ਹੱਕ ਦੇ ਵਿੱਚ ਕੋਈ ਅਗਲਾ ਸਟੈਪ ਚੱਕੂਗੀ?
ਬਿਲਕੁਲ ਜੀ, ਨਹੀਂ ਕੁਛ ਕਰਦੇ ਨੇ ਤੇ ਆਪਾਂ ਸੰਘਰਸ਼ ਕਰਾਂਗੇ ਜੀ ਪੂਰਾ, ਹਾਈ ਕੋਰਟ ਤੱਕ ਜਾਵਾਂਗੇ, ਹਾਈ ਕੋਰਟ ਜਾ ਕੇ ਇਹਨਾਂ ਦੇ ਖਿਲਾਫ ਰਿਟ ਫਾਈਲ ਕਰਾਂਗੇ।
ਜੀ।
ਪਹਿਲਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਅਲਟੀਮੇਟਮ ਦਵਾਂਗੇ ਵੀ ਤੁਹਾਡੇ ਟੀਚਰ, ਤੁਹਾਡੀ ਸਿੱਖਿਆ ਕ੍ਰਾਂਤੀ ਅਗਰ ਇਹ ਹੈ ਫਿਰ ਤਾਂ ਇਹ ਚਾਹੀਦੀ ਨਹੀਂ ਸਾਨੂੰ।
ਜੀ।
ਅਗਰ ਤੁਹਾਡੇ ਸਿੱਖਿਆ ਕ੍ਰਾਂਤੀ ਦੇ ਪਾਰਟ ਤੁਹਾਡੇ ਇਹੋ ਜਿਹੇ ਪ੍ਰਿੰਸੀਪਲ ਨੇ, ਸਾਡੇ ਇਹੋ ਜਿਹੇ ਹਲਕੇ ਇੰਚਾਰਜ ਨੇ, ਫਿਰ ਇਹ ਸਿੱਖਿਆ ਕ੍ਰਾਂਤੀ ਸਾਡੇ ਬੱਚਿਆਂ ਲਈ ਨਹੀਂ ਬਣੀ।
ਜੀ।
ਠੀਕ ਹੈ ਨਾ ਜੀ?
ਜੀ।
ਜੇ ਨਹੀਂ ਕੋਈ ਹੱਲ ਹੋਊਗਾ ਫਿਰ ਹਾਈ ਕੋਰਟ ਤੱਕ ਜਾਵਾਂਗੇ ਜੀ, ਫਿਰ ਇਹਨਾਂ ਨੂੰ ਆਪਾਂ ਪੂਰਾ ਬਣਦੀ ਕਾਰਵਾਈ ਕਰਾਵਾਂਗੇ।
ਜੀ ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ Grewal Sahib.
Thank you, thank you Khaira Sahib.
ਜੀ।